ਜੀ ਉਹਨਾਂ ਦਾ ਇੱਕ, ਹਾਂ ਜੀ, ਮੈਨੂੰ ਇੱਕ ਗੱਲ ਮੈਂ ਅਕਸਰ ਕਰਦਾ ਹੁੰਦਾ, ਉਹ ਇੱਥੇ ਲੰਚ ਫਲੋਰ ਕਰਨ ਬੈਠੇ ਤਾਂ ਜਿਹੜੇ ਅਹ, ਉਹ ਉਹ ਸੀਗੇ ਮੇਜ਼ਬਾਨ ਸਰਦਾਰ ਜੀ ਸੀਗੇ, ਉਹ ਕਹਿੰਦੇ ਜੀ ਜਾਵੇਦ ਸਾਹਿਬ ਕਿਆ ਖਾਓਗੇ ਆਪ? ਕਹਿੰਦਾ ਭਈਆ ਲੰਚ ਟਾਈਮ ਸੀ, ਧਿਆਨ ਰਹੇ ਮੇਰੇ ਟੇਬਲ 'ਤੇ ਕੋਈ ਕੋਈ ਘਾਸ ਫੂਸ ਵਾਲੀ ਚੀਜ਼ ਨਾ ਆਏ, ਹੈ ਨਾ ਜੀ, ਵੀ ਹਾਂ ਵੀ ਨੌਨ ਵੈਜ ਖਾਣਾ।
ਡਾਈਟ ਨਹੀਂ ਕਰਨੀ।
ਉਹਨੇ ਹੱਥ ਜੋੜੇ, ਕਹਿੰਦੇ ਜੀ ਝੂਠ ਨਹੀਂ ਬੋਲ ਸਕਦੇ, ਅਬ ਇਤਨੀ ਜਲਦੀ ਹਮੇਂ ਯਹਾਂ ਹ- ਹਲਾਲ तो नहीं मिलेगा। ਉਹਨੇ ਜਵਾਬ ਪਤਾ ਕੀਤਾ? ਕਹਿੰਦੇ ਭਈਆ ਅੱਜ ਤੱਕ ਕੌਣ ਸੀ ਹਮਨੇ ਹਲਾਲ ਕੀ ਖਾਈ ਹੈ।
ਓਏ ਹੋਏ।
ਉਹ ਜੀ ਗੱਲਾਂ ਕਿਤੇ, ਓਏ ਹੋਏ ਹੋਏ ਹੋਏ, ਉਹਨਾਂ ਦੀ ਜਾਣੀ ਇੱਕ ਇੱਕ ਗੱਲ, ਮਤਲਬ ਇੱਕ ਇੱਕ ਗੱਲ ਹੈ ਨਾ। ਉਹਨਾਂ ਉਹ ਮੈਂ ਤਾਂ ਕਮਲ ਹੀਰ ਇਕੱਠੇ ਸੀ ਦੋਵੇਂ, ਤੇ ਕਹਿੰਦੇ ਜੀ ਆਪ ਕਹਾਂ ਸੇ ਹੈ? ਕਹਿੰਦੇ ਜਲੰਧਰ ਸੇ ਹੈ, ਹੈ ਨਾ। ਮੈਂ ਕਿਹਾ ਜੀ ਆਪ ਕਹਾਂ ਸੇ ਹੋ? ਮੈਂ ਕਿਹਾ ਛੋਟਾ ਸਾ ਸ਼ਹਿਰ ਫਗਵਾੜਾ ਹੈ ਵਹਾਂ। ਅਰੇ ਭਾਈ ਛੋਟਾ ਸ਼ਹਿਰ ਕੈਸੇ ਹੋ ਹੋ ਸਕਤਾ ਹੈ, ਧਰਮ ਜੀ ਵਹਾਂ ਰਹੇ।
ਓਏ ਹੋਏ ਹੋਏ।
ਉਹ ਜੀ ਉਹਨਾਂ ਦੇ ਕਿੰਨਾ ਸਾਰਾ ਕੁਛ ਇੱਥੇ ਫੀਡ ਪਿਆ। ਇੱਕ ਸ਼ੇਰ ਅ, ਅ, ਇੱਕ ਹੋਰ ਬੰਦਾ ਬੈਠੇ ਸੀ, ਉਹ ਉਰਦੂ ਦੇ ਸ਼ੇਰ ਸੁਣਾਈ ਜਾਵੇ, ਹੋਰਾਂ ਦੀ ਸ਼ਾਇਰੀ ਹੈ ਨਾ, ਉਹ ਸਾ- ਸਾਨੂੰ ਲੱਗੀ ਜਾਵੇ ਯਾਰ ਇਹ ਬੰਦਾ।
ਹੂੰ।